ਦੋ ਤਿੰਨ ਸਾਲ ਪਹਿਲਾਂ ਉਹਦੇ ਪਾਪਾ ਪੂਰੇ ਹੋ ਗਏ ਸੀਗਾ ਦੇ ਤਾਂ ਜੋ ਵੀ ਛੱਡ ਕੇ ਚਲਾ ਗਿਆ ਸਰ ਇੱਕ ਮਾਪਿਆਂ ਦਾ ਹੋਣ ਹਾਰ ਪੁੱਤਰ ਇੰਨੀ ਛੋਟੀ ਉਮਰ ਦੇ ਵਿੱਚ ਉਹਨੇ ਇੰਨੀਆਂ ਬੁਲੰਦੀਆਂ ਕੱਟੀਆਂ ਨੇ ਅਸੀਂ ਤਾਂ ਫਿਰ ਵੀ ਆਪਣੇ ਆਪਣੇ ਕੰਮਾਂ ਕਰਾ ਚ ਕਿਤੇ ਮਹੀਨੇ ਦੋ ਮਹੀਨੇ ਤੱਕ ਅਸੀਂ ਭੁੱਲ ਜਾਗੇ ਉਹਨੂੰ ਪਰ ਉਹਦੇ ਮਾਪਿਆਂ ਦਾ ਕੀ ਹਾਲ ਹੋਵੇ ਔਰ ਮੈਂ ਤੇ ਇਹੀ ਬੇਨਤੀ ਕਰ ਸਭੀ ਸਰਕਾਰ ਨੂੰ ਵੀ ਵੀ ਇੰਨਾ ਤੇ ਨੱਥ ਜਰੂਰ ਪਾਈ ਜਾਵੇ। ਪਰ ਚਮਾਹੇ ਕਲਾਕਾਰ ਸਾਡੀ ਇੰਡਸਟਰੀ ਤੇ ਸੋਹਣੇ ਸੁਰੱਖੇ ਕਲਾਕਾਰ ਸਾਰੇ ਨਹੀਂ ਬੋਲਣਾ ਚਾਹਦਾ ਸੱਚੇ ਇੱਕ ਮਾਪਿਆਂ ਦਾ ਹੋਂ ਹਰ ਪੁੱਤਰ ਇੰਨੀ ਛੋਟੀ ਉਮਰ ਦੇ ਵਿੱਚ ਉਹਨੇ ਇੰਨੀਆਂ ਸਾਡੇ ਇੰਡਸਟਰੀ ਦਾ ਵੀ ਇੰਦਾ ਸੋਹਣਾ ਸੁਨੱਖਾ ਗੱਭਰੂ ਜਿਹੜਾ ਅੱਜ ਸਾਨੂੰ ਰੋਂਦਿਆਂ ਛੱਡ ਕੇ ਚਲਾ ਗਿਆ ਅਸੀਂ ਤਾਂ ਫਿਰ ਵੀ ਆਪਣੇ ਆਪਣੇ ਕੰਮਾਂ ਕਰਾਂਗੇ ਕਿਤੇ ਮਹੀਨੇ ਦੋ ਮਹੀਨੇ ਤੱਕ ਅਸੀਂ ਭੁੱਲ ਜਾਗੇ ਉਹਦੇ ਮਾਪਿਆਂ ਦਾ ਕੀ ਹਕਮ ਉਹਦੀ ਮਾਰਨੀ ਬਹੁਤ ਉਲਝੇ ਹੋਏ ਸਵਾਲ ਹੈ ਬੱਚਿਆਂ ਦਾ ਪਰਮਾਤਮਾ ਹੀ ਕਰ ਸਕਦਾ ਇਹ ਉਲਝੇ ਹੋਏ ਸਵਾਲਾਂ ਨੂੰ ਉਹੀ ਬੰਦਾ ਨਹੀਂ ਸੁਲਝਾ ਸਕਦਾ ਪਰ ਮੈਂ ਤਾਂ ਤੁਹਾਡੇ ਪੀੜ੍ਹੀ ਨੂੰ ਲਈ ਇਹ ਹੀ ਕਹੂੰਗੀ ਕਿ ਜਿਵੇਂ ਅਨਿਆਈ ਮੌਤ ਗਏ ਸਾਡਾ ਐਡਾ ਹੋਣ ਹਰ ਬੱਚਾ ਸਾਡਾ ਸੋਹਣਾ ਸੁਰੱਖਾ ਰਿਹਾ ਜਵਾਨ ਸਾਡੇ ਇੰਡਸਟਰੀ ਤੋਂ ਵੀ ਉਹਦਾ ਘਾਟ ਆਏ ਤੇ ਮਾਪਿਆਂ ਤੋਂ ਤਾਂ ਘਾਟਾ ਹੋਣਾ ਹੋਣਾ ਕਿਉਂਕਿ ਉਹ 2-3 ਸਾਲ ਪਹਿਲਾਂ ਉਹਦੇ ਆਪਾ ਫੂਲੇ ਹੋ ਗਏ ਸੀ ਕਿ ਉਹਦੇ ਚਾਚੂ ਵੀ ਛੱਡ ਕੇ ਚਲੇ ਗਏ ਸਨ ਮਿਹਰਬਾਨੀ ਮਿਹਰਬਾਨੀ ਸਰ ਜੀ ਸੜਕ 'ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਸਰਕ ਮੈਂ ਉਹੀ ਗੱਲ ਕਰਨਾ ਚਾਹੁੰਦੀ ਸੀ ਕਿ ਜਿਹੜੇ ਇਹ ਆਵਾਰਾ ਪਸ਼ੂ ਦੇ ਨਾਲ ਇੱਕ ਸਾਡਾ ਇੰਡਸਟਰੀ ਤੋਂ ਤੇ ਘਾਟਾ ਪਿਆ ਹੀ ਪਿਆ ਹੈ ਜਿਹੜੇ ਹੋਰ ਵੀ بڑے ਗੱਭਰੂ ਜਾਂਦੇ ਸਾਡੇ ਸਾਹਮਣੇ ਅੱਖਾਂ ਦੇ ਜਦੋਂ ਅਸੀਂ ਕਈ ਵਾਰ ਰਾਤ ਨੂੰ ਸ਼ੂਟਿੰਗਾਂ ਤੋਂ ਆਉਂਦੇ ਆ ਟੈਕਸੀਡੈਂਟ ਹੋਏ ਬੰਦੇ ਉਹ ਹੁੰਦੇ ਨੇ ਜਵਾਨ ਗੱਭਰੂਆਂ ਦੇ ਕੋਈ ਗਾਵਾਂ ਵਿੱਚ ਬੱਚਾ ਕੋਈ ਕਿਵੇਂ ਬੱਚਾ ਮੇਰੇ ਆਪਣੀ ਅੱਖਾਂ ਦੇ ਸਾਹਮਣੇ ਆਉਂ ਆ ਔਰ ਮੈਂ ਤੇ ਇਹੀ ਬੇਨਤੀ ਕਰੂੰਗੀ ਸਾਡੀ ਸਰਕਾਰ ਨੂੰ ਵੀ ਵੀ ਇਨ੍ਹਾਂ ਤੇ ਨੱਥ ਜਰੂਰ ਪਾਈ ਜਾਵੇ ਵੀ ਐਦਾਂ ਅੱਜ ਤੱਕ ਸਾਡਾ ਜੁਣਦਾ ਗਿਆ ਕੋਈ ਹੋਰ ਨਾ ਐਦਾਂ ਜਾਵੇ ਪਲੀਜ਼ ਪਤਾ ਨਹੀਂ ਸਾਲ 'ਚ ਮੈਂ ਪਿੱਛੇ ਜਿ ਸੁਣ ਵੀ ਰਹੀ ਸੀ ਥੋੜੇ ਦਿਨ ਪਹਿਲਾਂ ਜਦੋਂ ਚਵੰਡੇ 'ਤੇ ਐਕਸੀਡੈਂਟ ਹੋਇਆ ਉਦੋਂ ਮੈਂ ਸੁਣ ਰਹੀ ਸੀ ਕਿ ਕੋਈ ਆંકੜੇ ਕੱਢੇ ਸੀਗੇ ਵੀ ਸਾਲ ਦੇ ਵਿੱਚ ਗਊਆਂ ਦੇ ਨਾਲ ਪਤਾ ਨਹੀਂ ਕਿੰਨੇ ਆંકੜੇ ਉਹਨਾਂ ਨੇ ਸ਼ੋਅ ਕੀਤੇ ਸੀਗੇ ਵੀ ਲੱਖਾਂ ਹੀ ਮੌਤਾਂ ਇਦਾਂ ਦੇ ਗਊਆਂ ਦੇ ਨਾਲ ਹੁੰਦੀਆਂ ਜਿਹੜੇ ਐਕਸੀਡੈਂਟ ਹੋ ਕੇ ਕਿਉਂਕਿ ਮੈਂ ਵੀ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਇੱਕ ਰਾਤੀ ਰਾਤ ਨੂੰ 2:30 ਵਜੇ ਅਸੀਂ ਸ਼ੂਟਿੰਗ ਤੋਂ ਆ ਰਹੇ ਸੀਗੇ ਪੰਚਕੁੱਲੇ ਦੀ ਗੱਲ ਹੈ ਮਣੀ ਮਾਜਰੇ ਦੇ ਕੋਲੇ ਦੀ ਜਵਾਨ ਮੁੰਡਾ ਗਊਆਂ ਦੇ ਝੁੰਡ ਸੀ ਤੇ ਜਵਾਨ ਮੁੰਡਾ ਪਿਆ ਸੀ ਔਰ ਅਸੀਂ ਵੀ ਨਹੀਂ ਚੱਕਿਆ ਮੈਂ ਕਿਹਾ ਆਪਣੇ ਅਸੀਂ 6-7 ਜਣੇ ਸਾਡਾ ਪ੍ਰੋਡਕਸਰ ਸਾਡਾ ਡਾਇਰੈਕਟਰ ਸਾਡੇ ਐਕਟਰ ਨਾਲ ਸੀਗੇ ਮੈਂ ਉਹਨਾਂ ਨੂੰ ਕਿਹਾ ਭਾਈ ਇਹਨਾਂ ਨੂੰ ਚੱਕ ਲਈਏ ਕਹਿੰਦੇ ਆਪਾਂ ਕੱਲ ਫੇਰ 4 ਵਜੇ ਸ਼ੂਟਿੰਗ ਆਪਣੀ ਤੇ ਆਪਾਂ ਨੂੰ ਇਹਨਾਂ ਨੇ ਨਹੀਂ ਇੱਦਾਂ ਵਾ ਸਾਟੇ ਤੇ ਪਹੁੰਚੂਗਾ ਤੇ ਆਪਾਂ ਰਹਾਂਗੇ ਇੱਦਾਂ ਸੇਖਾਂ ਦੇ ਸਾਹਮਣੇ ਬਹੁਤ ਇਹ ਹੁੰਦਾ ਕੁਛ ਦੇਖਿਆ ਆਏਗਾ ਫਿਰ ਜਿਹੜੇ ਗੁੰਵਾ ਦੇ ਨਾਲ ਇੱਦਾਂ ਆਇਆ ਉਹ ਸਾਡੀ ਸੜਕਾਂ ਨੂੰ ਲੈ ਕੇ ਤੇ ਸਾਡੇ ਆਵਾਜ਼ਾਂ ਲੱਗਦਾ ਕਿ ਬਹੁਤ ਦੁੱਖ ਹੈ ਜੀ ਇਹ ਬਹੁਤ ਦੁੱਖ ਹੈ ਇਹ ਦੁੱਖ ਹੈ ਉਹ ਜਿਹੜਾ ਨਹੀਂ ਪੁੱਟਿਆ